ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਪਿੰਡ ਬਹਿਬਲ ਕਲਾਂ ਦੀ ਗਲੀ ਵਿਖਾ ਰਹੇ ਹਾਂ ਤੁਹਾਨੂੰ ਕਿ ਪਹਿਲਾਂ ਵੀ ਜਦੋਂ ਸਾਬਕੀ ਸਰਪੰਚ ਪਰਮਜੀਤ ਕੌਰ ਨੇ ਗਲੀਆਂ ਬਣਾਈਆਂ ਸੀ, ਤਾਂ ਇਸ ਗਲੀ ਦੀ ਸਲਾਹਤਾ ਕਰੀ ਸੀ ਉਹਨਾਂ ਨੇ ਕਿ ਦੋ ਦੋ ਫੁੱਟ ਮਿੱਟੀ ਸੀ ਇਸ ਗਲੀ ਤੇ, ਤੇ ਕੱਚੀ ਗਲੀ ਨੂੰ ਵੀ ਇਹ ਵਧੀਆ ਸਾਫ਼ ਰੱਖਦੇ ਹੁੰਦੇ ਸੀ। ਤਾਂ ਇਹ ਗਲੀ ਦੇ ਵਿੱਚ ਪੰਚਾਇਤ ਨੇ ਇੰਟਰਲੌਕ ਲਾਈਆਂ, ਸਾਰੇ ਸਾਡੇ ਏਰੀਏ ਦੇ ਵਿੱਚ ਇੰਟਰਲੌਕ ਲਾਈ ਹੈ। ਤਾਂ ਇਹ ਗਲੀ ਨੂੰ ਪੂਰੀ ਤਰ੍ਹਾਂ, ਜਿੰਨੇ ਵੀ ਇਹ ਗਲੀ ਦੇ ਘਰ ਲੱਗਦੇ ਆ, ਪੂਰੀ ਤਰ੍ਹਾਂ ਸਾਫ਼ ਰੱਖਦੇ ਆ ਇਸ ਗਲੀ ਨੂੰ। ਤੀਜੇ ਚੌਥੇ ਦਿਨ ਵਧੀਆ ਸਾਫ਼ ਰੱਖਦੇ ਆ, ਲਿਫਾਫੇ ਨਹੀਂ ਇਸ ਗਲੀ ਦੇ ਵਿੱਚ ਆਉਂਦੇ। ਤਾਂ ਤੁਸੀਂ ਦੇਖ ਸਕਦੇ ਹੋ, ਜੇ ਆਪਾਂ ਸਾਰੇ ਫਰਜ਼ ਨਿਭਾਈਏ ਇਸੇ ਤਰ੍ਹਾਂ ਸਾਰੇ ਜਾਣੇ, ਤਾਂ ਵਧੀਆ ਸਾਡਾ ਗਲੀ ਮੁਹੱਲਾ ਹੋ ਸਕਦਾ, ਵਧੀਆ ਸਾਡਾ ਬਾਹਰ, ਵਧੀਆ ਗਲੀਆਂ ਸਾਫ਼ ਹੋ ਸਕਦੀਆਂ। ਤਾਂ ਆਪਾਂ ਸਾਰੇ ਫਰਜ਼ ਨਿਭਾਈਏ। ਤਾਂ ਇਹ ਜੋ ਵੀ ਘਰ ਲੱਗਦੇ ਆ, ਬਹੁਤ ਵਧੀਆ ਫਰਜ਼ ਨਿਭਾਉਂਦੇ ਆ। ਤਾਂ ਤਿੰਨ ਚਾਰ ਗਲੀਆਂ ਸਾਡੀਆਂ ਤੇ ਉਹਦੇ ਵਿੱਚੋਂ ਪਹਿਲੇ ਨੰਬਰ ਗਲੀ ਇਹਦਾ ਹੈ। ਯਾਨੀ ਕਿ ਸਾਰੇ ਮਤਲਬ ਵੀ ਵਧੀਆ ਫਰਜ਼ ਨਿਭਾਉਂਦੇ ਆ ਇਹ ਘਰ ਆ ਜਿਹੜੇ ਸਾਰੇ ਵਧੀਆ। ਤਾਂ ਸਾਰੇ ਆਪਾਂ ਫਰਜ਼ ਨਿਭਾਈਏ ਇਸੇ ਤਰ੍ਹਾਂ, ਕਿਉਂਕਿ ਸਰਕਾਰ ਜਿਹੜੀ ਗਲੀਆਂ ਬਣਾ ਦਿੰਦੀ ਹੈ, ਉਦੋਂ ਬਾਅਦ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸਾਡੇ ਅਧਿਕਾਰ ਬਣਦੇ ਆ ਕਿ ਅਸੀਂ ਸਫਾਈ ਰੱਖੀਏ। ਤਾਂ ਵੇਖ ਸਕਦੇ ਆ, ਸਾਰੇ ਘਰ ਨਾਲੀ ਨੂੰ ਸਾਫ਼ ਰੱਖਦੇ ਆ, ਤਾਂ ਕੋਈ ਗਾਰਾ ਗੱਪਾ ਨਹੀਂ ਤੇ ਗਾਰਾ ਕੱਢ ਕੇ ਮੁੜ ਕੇ ਬਾਹਰ ਸਿੱਟੇ ਆਉਂਦੇ, ਬਣੇ ਕਿ ਪੂਰੀ ਸਫਾਈ ਰੱਖਦੇ ਆ। ਇਹ ਸਾਰਿਆਂ ਦਾ ਸਾਡਾ ਫਰਜ਼ ਬਣਦਾ ਇਸ ਤਰ੍ਹਾਂ, ਫੇਰ ਹੀ ਸਾਡਾ ਗਲੀ ਮੁਹੱਲਾ ਸਾਫ਼ ਰਹਿ ਸਕਦਾ। ਤਾਂ ਪੂਰੀ ਤਰ੍ਹਾਂ ਇਹ ਸਾਫ਼ ਰੱਖਦੇ ਆ ਗਲੀ ਨੂੰ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕੋਈ, ਮਾਫੀ ਚਾਹੁੰਦੇ ਆ। ਤਾਂ ਇਸੇ ਤਰ੍ਹਾਂ ਅਸੀਂ ਸਾਰੇ ਜਾਣੇ ਆਪਣਾ ਆਪਣਾ ਫਰਜ਼ ਨਿਭਾਈਏ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।